ਇਹ ਚਮਚਮ, ਰਸਗੁੱਲੇ ਤੇ ਆਹ ਦੇਖੋ, ਆਹ ਦੇਖੋ ਹਾਲ, ਬਦਬੂ ਆ ਰਹੀ ਆ, ਆਹ ਉੱਲੀ ਲੱਗੀ ਪਈ ਆ।
ਤੇ ਤੁਹਾਡੇ ਮੱਖੀਆਂ ਦਾਲ 'ਚ ਪਈਆਂ ਹੁੰਦੀਆਂ, ਉਹ ਦੱਸਣਾ ਹੁੰਦਾ ਕਿਸੇ ਨੇ ਆ ਕੇ? ਇਹਨੇ ਤੁਹਾਨੂੰ ਦੱਸਣਾ ਚਾਹੀਦਾ।
ਨਹੀਂ, ਇਹਨਾਂ ਚੀਜ਼ਾਂ ਦਾ ਨਹੀਂ ਸਰ ਪਤਾ ਸੀ ਨਾ ਸਾਨੂੰ।
ਇਹ ਜੀ ਚਮਚਮ, ਰਸਗੁੱਲੇ ਤੇ ਆਹ ਦੇਖੋ, ਆਹ ਦੇਖੋ ਹਾਲ, ਬਦਬੂ ਆ ਰਹੀ ਆ, ਆਹ ਉੱਲੀ ਲੱਗੀ ਪਈ ਆ।
ਇਹ ਸਾਰੇ punjab ਸਪਲਾਈ ਹੋਈ ਹੈ ਜਿਹੜੀ
ਹੋਰ ਆਹ ਦੇਖੋ, ਆਹ ਕੀੜੇ ਮਰੇ ਪਏ ਆ, ਆਹ ਕੀੜੇ ਮਰੇ ਪਏ ਆ, ਆਹ ਮੱਖੀ ਮਰੀ ਪਈ ਆ। ਆਹ ਦੇਖੋ, ਮਠਿਆਈਆਂ ਜਿਹੜੀਆਂ ਆਪਾਂ ਕਈ ਵਾਰੀ ਬੜੇ ਚਾਵਾਂ ਨਾਲ ਖਾਂਦੇ ਆ ਨਾ, ਤੇ ਉਹ ਹਾਲਾਤ ਆ। ਆਹ ਮੱਖੀਆਂ, ਆਹ ਦੇਖੋ, ਆਹ ਮੱਖੀਆਂ ਮਰੀਆਂ ਨੇ, ਆਹ ਚਮਚਮ ਦੇ ਉੱਤੇ ਮੱਖੀਆਂ ਚੜ੍ਹੀਆਂ ਨੇ, ਆਹ ਕੀੜੇ ਚੜ੍ਹੇ ਨੇ, ਆਹ ਪੀਲੇ ਰੰਗ ਦੀ ਚਮਚਮ ਹੈ। ਆਹ ਦੇਖੋ, ਆਹ ਦੇਖੋ ਜੀ, ਮੱਖੀਆਂ, ਮੱਛਰ, ਕੀੜੇ, ਤੇ ਆਹ ਦੇਖੋ।
ਉਹ ਸਪੈਸ਼ਲ ਨਹੀਂ ਹੋਏ ਜਿਹੜਾ ਇੰਨਾ ਗੰਦ ਬਣਾ ਸਕਦੇ, ਸਪੈਸ਼ਲ ਹੀ ਇਹ, ਇਹਨਾਂ ਦੀ ਸਪੈਸ਼ਲਟੀ ਇਹ।
ਉਹ ਅੱਗੇ ਗੁਲਾਬ ਜਾਮੁਨਾਂ ਦੇ ਫੇਰ ਢੇਰ ਲੱਗੇ ਪਏ ਆ। ਇੱਥੋਂ ਬਣੇ ਬਣਾਏ, ਪਤਾ ਨਹੀਂ ਕਦੋਂ ਦੇ ਬਣਾ ਕੇ ਰੱਖੇ ਆ ਨਾਲੇ ਇਹਨਾਂ ਨੇ।
ਮਤਲਬ ਉਹ ਜ਼ਹਿਰ, ਮਤਲਬ ਹੈਜ਼ਰਡਸ ਆ, ਖਤਰਨਾਕ ਆ। ਲੋਕੀ ਖਾਣ ਵਾਲੇ ਵੀ ਸੋਚਣ ਨਾ ਵੀ ਯਾਰ ਇਦਾਂ ਦੀ ਚੀਜ਼ ਨਹੀਂ ਖਰੀਦਣੀ। ਅਸੀਂ ਇਕੱਲੇ ਕੀ ਕਰ ਸਕਦੇ ਆਂ ਜਦੋਂ ਖਰੀਦਣ, ਲੋਕੀ ਖਾਣ ਵਾਲੇ ਵੀ ਥੋੜ੍ਹਾ ਸੋਚਣ ਵਿਚਾਰਨ ਇਹਨਾਂ ਗੱਲਾਂ ਨੂੰ। ਜੇ ਕੋਈ ਫੂਡ ਸੇਫਟੀ ਟੀਮ ਕੱਲੀ ਕੋਈ ਸਾਰਾ ਕੁਝ ਠੀਕ ਕਰ ਲੂ? ਅੱਜ ਤਾਂ ਇੱਥੇ ਖੜ੍ਹੇ ਆ ਵੀ ਹਰ ਬੰਦੇ ਨੂੰ ਆਪਣੇ ਸਰੀਰ ਦਾ ਆਪ ਫਿਕਰ ਕਰਨਾ ਪਊਗਾ। ਜਿਹੜਾ ਇਦਾਂ ਦੀ ਮਠਿਆਈ ਜਿਹਦਾ ਕੋਈ ਕਵਰ ਨਹੀਂ, ਕੋਈ ਢੱਕਿਆ ਨਹੀਂ, ਕੋਈ ਜਾਲੀਆਂ ਹੀ ਦੇ ਦਿੰਦਾ ਕੱਪੜੇ ਦੀਆਂ। ਅੱਜ ਅਸੀਂ 6 ਵਜੇ ਆ ਲਗਭਗ, ਮੇਰਾ ਖਿਆਲ ਆ 6 ਵਜੇ ਪਹੁੰਚ ਗਏ ਇੱਥੇ। ਔਰ ਇਹਨੇ ਪੂਰੇ punjab 'ਚ ਮਠਿਆਈ ਸਪਲਾਈ ਕਰਦਾ, ਪਤਾ ਨਹੀਂ ਕਿੱਥੇ ਕਿੱਥੇ ਪਤਾ ਲੱਗਾ, ਇਨਫੋਰਮੇਸ਼ਨ ਹੈ, ਇਨਪੁਟ ਮਿਲੀ ਆ ਵੀ ਇਹ ਬੰਦਾ ਮਠਿਆਈ ਜਿਹੜੀ ਬੜੀ ਜਗ੍ਹਾ ਤੇ ਸਪਲਾਈ ਕਰਦੇ। ਵੱਡਾ ਕੰਮ ਕਰਨ ਦਾ ਮਤਲਬ ਇਹ ਥੋੜ੍ਹਾ ਵੀ ਮਿਆਰ ਹੀ ਨਹੀਂ ਕੋਈ ਰੱਖਣਾ। ਆਹ ਫਰਸ਼ ਦੇਖੋ ਤੁਸੀਂ, ਇਹ ਫਰਸ਼ ਜਿਹੜਾ ਇਹ ਕਦੀ ਸਾਫ਼ ਹੋ ਸਕਦਾ, ਕਲੀਨ? ਮਤਲਬ ਜਿਹਤੋਂ ਇੰਨਾ ਇਹ ਪੈਸਾ ਕਮਾਉਂਦੇ ਯੂਨਿਟ ਤੋਂ ਲੋਕ, ਉਸ ਯੂਨਿਟ ਤੇ ਕਿਉਂ ਨਹੀਂ ਪੈਸਾ ਖਰਚਦੇ? ਉਹ 6 ਮਹੀਨੇ ਲਈ ਵੈਲਿਡ ਆ, ਉਹ ਫਿਰ ਕਰਾਉਣੀ ਹੁੰਦੀ, 6-6 ਮਹੀਨੇ ਬਾਅਦ ਕਰਾਉਣੀ ਆ। ਕਰਾਉਂਦੇ ਹੋ?
6-6 ਮਹੀਨੇ ਬਾਅਦ
ਕਰਾਉਣੀ ਆ।
ਲਾਇਸੈਂਸ ਬਣਵਾਇਆ ਸੀ, ਉਦੋਂ ਕਰਾਈ ਸੀ।
ਬੇਟੇ, ਇਹ ਜਿਹੜੀਆਂ ਮੱਖੀਆਂ ਇੰਨੀਆਂ ਮਰੀਆਂ, ਇਹਦਾ ਕੀ ਕਹਿਣਾ ਤੁਹਾਡਾ? ਤੂੰ ਤਾਂ ਪੜ੍ਹਿਆ ਲਿਖਿਆ ਯੰਗ ਮੁੰਡਾ ਹੈ।
ਰਾਤ ਦਾ ਕੰਮ ਬੰਦ ਹੋਇਆ।
ਯੰਗ ਮੁੰਡਾ ਹੈ।
6 ਵਜੇ ਸ਼ਾਮ ਦਾ ਕੰਮ ਬੰਦ ਹੋਇਆ।
ਇਹ ਸੁੱਟ ਦੇਣੀ ਆ?
ਹਾਂਜੀ।
ਇਹ ਸੁੱਟ ਦੇਣੀ ਆ?
ਨਹੀਂ, ਨਹੀਂ, ਤੁਸੀਂ ਮੱਖੀ ਦਾ ਕਹਿ ਰਹੇ ਹੋ ਨਾ।
ਵੇਚਣੀ ਆ ਨਾ? ਮੈਂ ਉਹੀ ਕਹਿ ਰਿਹਾ, ਮਤਲਬ ਵੇਚਣੀ ਆ ਨਾ?
ਹਾਂਜੀ, ਹਾਂਜੀ।
ਸੁੱਟਣੀ ਥੋੜ੍ਹਾ ਆ, ਹਨਾ? ਤੇ ਇੰਨਾ ਤਾਂ ਤੁਸੀਂ ਕਰ ਨਹੀਂ ਸਕਦੇ। ਤੇ ਮੱਖੀਆਂ ਵਾਲੀ ਮਠਿਆਈ ਤੂੰ ਖਾਊਂਗਾ? ਇੱਕ ਮਿੰਟ, ਮੈਂ ਤੈਨੂੰ ਖਿਲਾਉਣਾ ਇੱਕ ਰਸਗੁੱਲਾ, ਖਾ ਲੇਗਾ?
ਮੈਂ ਤਾਂ ਖਾ ਹੀ ਸਕਦਾ।
ਤੂੰ ਖਾ ਲੈਣਾ।
ਮੈਂ ਇਹ ਚੀਜ਼ ਦਾ ਕਹਿ ਰਿਹਾ ਸਰ, ਜਦੋਂ ਸ਼ਾਮੀ 6 ਵਜੇ ਦਾ ਕੰਮ ਸਰ ਬੰਦ ਹੋਇਆ, ਤੁਸੀਂ ਆਪੇ ਕਹਿ ਰਹੇ ਕਿ ਜਦੋਂ ਤੁਸੀਂ ਆਏ ਉਦੋਂ ਕੋਈ ਨਹੀਂ ਸੀਗਾ, ਤੇ ਹੁਣ ਉਸ ਟਾਈਮ
ਬਿਜ਼ਨਸ ਤੇਰਾ ਫੂਡ ਆ, ਤੇਰੀ ਜ਼ਿੰਮੇਵਾਰੀ ਹੈ ਇਹ।
ਬਿਲਕੁਲ।
ਹਾਂ, ਹਰ ਬੰਦੇ ਦੀ ਸਿਕਿਉਰਿਟੀ ਵੀ ਹੋਣੀ ਚਾਹੀਦੀ ਇਹਦੀ। ਕੋਈ ਜ਼ਹਿਰ ਸੁੱਟ ਗਿਆ, ਕੋਈ ਸੁੱਟ ਗਿਆ, ਤੁਹਾਨੂੰ ਦੱਸੋ, ਕੋਈ ਜਵਾਬ ਹੈਗਾ ਇਹਨਾਂ ਗੱਲਾਂ ਦਾ?
ਤੁਸੀਂ ਦੱਸਿਆ, ਹੁਣ ਸਰ ਕਰਾਂਗੇ ਜਿੱਦਾਂ ਤੁਸੀਂ ਦੱਸ ਰਹੇ ਹੋ।
ਔਰ ਜੇ ਕੋਈ ਸਾਡੇ ਤੋਂ
ਅਸੀਂ ਕੱਲ੍ਹ ਸਰ ਵਾਈਟ ਵਾਸ਼ ਦਾ ਕੰਮ ਸ਼ੁਰੂ ਕਰਾਇਆ ਸੀਗਾ ਕੱਲ੍ਹ ਹੀ, ਤੇ ਅਸੀਂ ਕਿਹਾ ਚਲੋ ਇਹਨੂੰ ਸ਼ੁਰੂ ਕਰਾਓ, ਆਹ ਟੀਨ ਵੀ ਬੰਦ
ਆਹ ਕੱਛੇ ਬਨੈਣਾਂ ਪਏ ਵਾ। ਇਹ ਕਿਹੜੀਆਂ ਕਿਹੜੀਆਂ ਗੱਲਾਂ ਦਾ ਜਵਾਬ ਦਿਓ। ਉਹ ਤੇ ਤਮਾਕੂ ਥੁੱਕਿਆ ਜਿਹੜਾ ਪਾਨ ਖਾ ਖਾ ਕੇ, ਉਹਦਾ ਜਵਾਬ ਦਿਓ। ਉਹ ਟਾਇਲਟ ਅੰਦਰ, ਉਹਦਾ ਜਵਾਬ ਦਿਓ। ਉਹ ਚਾਸ਼ਨੀ ਓਪਨ ਪਈ ਹੁੰਦੀ ਮੈਲ, ਉਹਦਾ ਜਵਾਬ ਦਿਓ। ਉਹ ਜਿਹੜੀ ਕੋਈ ਕਬਰਡ ਨਹੀਂ ਹੈਗਾ, ਇਹਦਾ ਜਵਾਬ ਦਿਓ। ਮੱਖੀਆਂ ਜਿਹੜੀਆਂ ਵਿੱਚ ਆ, ਉਹਦਾ ਜਵਾਬ ਦਿਓ।
ਤਾਂ ਤੁਸੀਂ 14 ਦਿਨ ਬਾਅਦ ਆਓਗੇ ਨਾ, ਕਿੰਨਾ ਕੁ ਬਦਲਾਅ ਹੋਇਆ।
ਤੁਸੀਂ ਕਹਿ ਤਾ ਸਰ।
ਅੱਛਾ, ਇੱਕ ਗੱਲ, ਇਹਦਾ ਮਤਲਬ ਫੂਡ ਸੇਫਟੀ ਟੀਮ ਕਰਕੇ ਤੁਸੀਂ ਠੀਕ ਕਰਨਾ ਨਾ?
ਨਹੀਂ, ਨਹੀਂ, ਤੁਸੀਂ ਸਰ ਸਾਨੂੰ ਦੱਸਣ ਵਾਲਾ, ਤੁਹਾਨੂੰ ਦੱਸਿਆ ਸੀ ਸਰ।
ਤੁਹਾਨੂੰ ਉਦਾਂ ਨਹੀਂ ਪਤਾ ਹੋਣਾ ਚਾਹੀਦਾ ਮੱਖੀਆਂ ਹੋਣੀਆਂ ਚਾਹੀਦੀਆਂ ਕਿ ਨਹੀਂ ਵੈਸੇ? ਮਤਲਬ ਇਹ ਦੱਸਣ ਦੀ ਗੱਲ ਹੈ? ਘਰ 'ਚ ਤੁਹਾਡੇ ਮੱਖੀਆਂ ਦਾਲ 'ਚ ਪਈਆਂ ਹੁੰਦੀਆਂ, ਉਹ ਦੱਸਣਾ ਹੁੰਦਾ ਕਿਸੇ ਨੇ ਆ ਕੇ?
ਚਲੋ ਸਰ, ਜਿਹੜੀ ਗਲਤੀ ਆ ਉਹ
ਘਰ ਕਿਚਨ 'ਚ ਟਾਇਲਟ ਹੁੰਦੀ ਹੈ, ਦੱਸਣਾ ਹੁੰਦਾ ਕਿਸੇ ਨੇ? ਤੁਸੀਂ ਕਹਿੰਦੇ ਤੁਹਾਨੂੰ ਦੱਸਣਾ ਚਾਹੀਦਾ।
ਨਹੀਂ, ਇਹਨਾਂ ਚੀਜ਼ਾਂ ਦਾ ਨਹੀਂ ਸਰ ਪਤਾ ਸੀ ਨਾ ਸਾਨੂੰ ਜਦੋਂ
ਮਤਲਬ ਤੁਹਾਨੂੰ
ਦੋਸਤੋ, ਜਿਹੜੀ ਬੜੇ ਚਾਵਾਂ ਨਾਲ ਕਈ ਵਾਰੀ ਅਸੀਂ ਮਠਿਆਈ ਖਾਂਦੇ ਆ, ਉਹ ਮਠਿਆਈ ਕਿੱਥੋਂ ਸਪਲਾਈ ਹੁੰਦੀ ਤੁਹਾਨੂੰ, ਕਿੱਥੋਂ ਕਿੱਥੋਂ ਬਣ ਕੇ ਕਿੱਦਾਂ ਕਿੱਦਾਂ ਦੇ ਹਾਲਾਤਾਂ 'ਚ ਆਉਂਦੀ ਆ। ਆਹ ਦੇਖੋ ਜੀ ਚਮਚਮ, ਇਹ ਚਮਚਮ ਹੈ ਤੇ ਇੱਧਰ ਗੁਲਾਬ ਜਾਮਨਾਂ ਦੇ ਢੇਰ ਲੱਗੇ ਪਏ ਆ। ਇਹ ਪਤਾ ਨਹੀਂ ਓਪਨ ਹੀ ਇਦਾਂ ਹੀ ਰੱਖੇ ਪਏ ਆ। ਤੇ ਆਹ
ਦੇਖੋ, ਹਾਲਾਤ ਦੇਖੋ ਤੁਸੀਂ।
ਖੋਆ ਬਣਾ ਕੇ ਰੱਖਿਆ ਇਹਨਾਂ ਨੇ। ਤੇ ਆਹ ਵੇਖੋ ਜੀ।
ਲੋਕੀ ਚਾਵਾਂ ਨਾਲ ਮਠਿਆਈ ਖਾਂਦੇ ਆ।
ਹੁਣ ਵਿਆਹਾਂ ਦਾ ਸੀਜ਼ਨ ਚੱਲਣ ਡਿਆ ਵਾ ਤੇ ਇੱਥੋਂ ਤੁਹਾਨੂੰ ਗੁਲਾਬ ਜਾਮਣ ਇਦਾਂ ਹੀ ਜਿਹੜਾ ਵਾ ਬਣ ਕੇ ਬਣੇ ਬਣਾਏ ਜਿਹੜੇ ਆ ਉਹ ਮਿਲਦੇ ਤੇ ਆ ਓਪਨ ਹੀ ਬਣਾ ਕੇ ਰੱਖੇ ਆ। ਹਾਲਾਤ ਦੇਖੋ, ਗੰਦੇ ਜਿਹੇ ਹਾਲਾਤ ਨੇ। ਆਹ ਨਾਲ ਹੀ ਆ ਇੱਥੋਂ ਆਹ ਤੇ ਆਹ ਦੇਖੋ।
ਕਲਰ ਦਾ ਇਸਤੇਮਾਲ ਕਿੱਦਾਂ ਕਰ ਰਹੇ ਆ। ਤੇ ਜਿਹੜੇ ਰੰਗ ਵਾਲਾ ਖਾਂਦੇ ਆ ਨਾ, ਉਹ ਵੀ ਥੋੜ੍ਹਾ ਧਿਆਨ ਦੇਣ ਵੀ ਪਿੱਛੇ ਜਿਹੇ ਅਸੀਂ ਇੱਕ ਸੈਂਪਲ ਭਰਿਆ। ਲਓ ਪਨੀਰ ਦਾ ਸੈਂਪਲ। ਆ ਪਨੀਰ ਆ?
ਨਹੀਂ, ਨਹੀਂ, ਉਹ ਖੋਆ।
ਮਾਲਕ को बुलाओ। ਬੁਲਾਓ ਜਾ ਕੇ, ਸਕੂਟਰ ਤੇ ਜਾ ਕੇ ਲੈ ਬੁਲਾਓ। ਮੈਡੀਕਲ ਕਰਾਇਆ? ਦਿਖਾਓ ਫਿਰ, ਦਿਖਾਓ ਫਿਰ, ਦਿਖਾਓ। ਪਾਣੀ ਦਾ ਵੀ ਰਿਪੋਰਟ ਦਿਖਾਓ। ਪਾਣੀ ਕਿਹੜਾ ਵਰਤਦੇ ਆ? ਪਾਣੀ ਵਰਤਦੇ ਕਿੱਥੋਂ ਇਹ?
ਸਭ ਕੁਝ ਸਹੀ ਤਰੀਕੇ ਨਾਲ।
ਤੇ ਇਹ ਕਿਉਂ ਨਹੀਂ ਕੀਤਾ?
ਇੱਥੇ ਕਲਰ ਚੱਲਦਾ ਪਿਆ ਨਾ, ਤੇ ਹੁਣ ਉਹ ਦੂਸਰੇ ਪਾਸੇ ਥੋੜ੍ਹੀ ਹੈ।
ਇੱਕ ਮਿੰਟ, ਜਦੋਂ ਆਪਣੇ ਘਰ 'ਚ ਖਾਣਾ ਬਣਾਉਂਦੇ ਆ, ਕਿੱਦਾਂ ਹੁੰਦਾ ਉੱਥੇ ਘਰ ਦੀ ਕਿਚਨ? ਤੇ ਆਪਾਂ ਕਹੀਏ ਕਿ ਆਪਾਂ ਅੱਜ ਗਟਰ ਦਾ ਢੱਕਣ ਖੁੱਲ੍ਹਾ ਹੈ, ਅੱਜ ਟਾਇਲਟ ਹੈਗੀ ਅੰਦਰ, ਤੇ ਹੁਣ ਆਪਾਂ ਬਾਹਰ ਕਰ ਲੈਣਾ, ਉਦੋਂ ਕਿਚਨ ਠੀਕ ਕਰ ਲੈਣਾ, ਕਿੱਦਾਂ ਹੁੰਦਾ?
ਆਪਣੀ ਜਗ੍ਹਾ ਤੇ ਠੀਕ ਹੋ, ਮੈਂ
ਮਤਲਬ ਫੂਡ ਦਾ ਕੰਮ ਜੇ 2 ਦਿਨ, ਜੇ 2 ਦਿਨ ਫੂਡ ਦਾ ਕੰਮ ਕਰਨਾ ਕਿਤੇ।